Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਦੁਆਬਾ ਅਤੇ ਮਾਝਾ ਦੇ ਜ਼ਿਲ੍ਹਿਆਂ ਦੇ ਮੌਸਮ ਦੀ ਜਾਣਕਾਰੀ ਸ਼ੇਅਰ ਕੀਤੀ ਜਾਊਗੀ। ਬਾਈ ਤੋਂ ਲੈ ਕੇ ਵੀਹ ਤੋਂ ਲੈ ਕੇ ਬਾਈ ਤਰੀਕ ਤੱਕ ਕਿਸ ਤਰ੍ਹਾਂ ਮੌਸਮ ਰਹੇਗਾ। ਜਲੰਧਰ ਦੇ ਉੱਤੇ ਨਜ਼ਰ ਮਾਰਦੇ ਹਾਂ, ਪਹਿਲਾਂ ਵੀਹ ਤਰੀਕ ਨੂੰ ਹਲਕੀ ਦਰਮਿਆਨੀ ਬੱਦਲਵਾਈ ਦਿਖਾਈ ਦੇ ਸਕਦੀ ਆ ਤੇ ਇੱਕੀ ਤਰੀਕ ਨੂੰ ਸਵੇਰ ਦੇ ਟਾਈਮ ਹਲਕੀ ਤੋਂ ਦਰਮਿਆਨੀ ਟੁੱਟਵੀਂ ਬੱਦਲਵਾਈ ਤੇ ਨਾਲ ਟੁੱਟਵੇਂ ਇਲਾਕੇ ਦੇ ਵਿੱਚ ਬੂੰਦਾਬਾਂਦੀ ਹੋ ਸਕਦੀ ਹੈ। ਦੁਪਹਿਰ ਦੇ ਟਾਈਮ ਵੱਧ ਤੋਂ ਵੱਧ ਟੈਂਪਰੇਚਰ ਉਨਤਾਲੀ ਡਿਗਰੀ ਰਹੇਗਾ ਤੇ ਨਾਲ ਸ਼ਾਮ ਦੇ ਅੱਠ ਵਜੇ ਤੇਜ਼ ਹਨੇਰੀ ਚੱਲੇਗੀ। ਰਾਤ ਦੇ ਟਾਈਮ ਹੀ ਹਨੇਰੀ ਚੱਲਣ ਦੀ ਸੰਭਾਵਨਾ ਬਰਕਰਾਰ ਰਹੇਗੀ ਤੇ ਸਵੇਰੇ ਬਾਈ ਤਰੀਕ ਨੂੰ ਪੰਜ ਤੋਂ ਲੈ ਕੇ ਸ਼ਾਮ ਦੇ ਚਾਰ ਪੰਜ ਵਜੇ ਤੱਕ ਮੋਲੇਦਾਰ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਉਸ ਤੋਂ ਬਾਅਦ ਰਾਤ ਦੇ ਟਾਈਮ ਵੀ ਮੀਂਹ ਜਾਰੀ ਰਹੇਗਾ। ਕਪੂਰਥਲਾ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਉੱਨੀ ਤੇ ਵੀਹ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਵੀਹ ਤਰੀਕ ਨੂੰ ਕੜਾਕੇਦਾਰ ਧੁੱਪ ਲੱਗ ਸਕਦੀ ਹੈ। ਦੁਪਹਿਰ ਦੇ ਟਾਈਮ ਵੱਧ ਤੋਂ ਵੱਧ ਟੈਂਪਰੇਚਰ ਇਕਤਾਲੀ ਡਿਗਰੀ ਹੋਵੇਗਾ। ਇੱਕੀ ਤਰੀਕ ਨੂੰ ਸਵੇਰ ਦੇ ਤਿੰਨ ਚਾਰ ਵਜੇ ਹਲਕੇ ਤੋਂ ਦਰਮਿਆਨੀ ਬਾਰਿਸ਼ ਟੁੱਟਵੇਂ ਇਲਾਕੇ ਦੇ ਵਿੱਚ ਹੋਵੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ ਉਨਤਾਲੀ ਡਿਗਰੀ ਦੁਪਹਿਰ ਦੇ ਟਾਈਮ ਜਾਵੇਗਾ। ਹਨੇਰੀ ਆਉਣ ਦੀ ਸੰਭਾਵਨਾ ਸ਼ਾਮ ਨੂੰ ਅੱਠ ਵਜੇ ਇੱਕੀ ਤਰੀਕ ਨੂੰ ਹੋਵੇਗੀ ਤੇ ਬਾਈ ਤਰੀਕ ਨੂੰ ਸਾਰਾ ਦਿਨ ਮੋਲੇਦਾਰ ਮੀਂਹ ਪੈਣ ਦੀ ਸੰਭਾਵਨਾ ਬਰਕਰਾਰ ਰਹੇਗੀ ਤੇ ਨਾਲ ਤੇਜ਼ ਹਨੇਰੀਆਂ ਤੇ ਝੱਖੜ ਚੱਲਦੇ ਰਹਿਣਗੇ। ਹੁਣ ਨਜ਼ਰ ਮਾਰਦੇ ਹਾਂ ਨਵਾਂਸ਼ਹਿਰ ਇਲਾਕੇ ਦੇ ਵਿੱਚ ਰਾਤ ਦੇ ਟਾਈਮ ਉੱਨੀ ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਪੰਜ ਛੇ ਵਜੇ ਹੋ ਸਕਦੀ ਹੈ ਤੇ ਵੀਹ ਤਰੀਕ ਨੂੰ ਸੰਘਣੇ ਬੱਦਲ ਬਣੇ ਰਹਿਣਗੇ ਤੇ ਨਾਲ ਬੱਦਲ ਸਾਰਾ ਦਿਨ ਹੀ ਗਰਜਦੇ ਰਹਿਣਗੇ। ਇੱਕੀ ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬੱਦਲਵਾਈ ਤੇ ਨਾਲ ਹਨੇਰੀ ਆਉਣ ਦੀ ਸੰਭਾਵਨਾ ਸ਼ਾਮ ਨੂੰ ਪੰਜ ਛੇ ਵਜੇ ਹੋਵੇਗੀ। ਉਸ ਤੋਂ ਬਾਅਦ ਰਾਤ ਭਰ ਮੀਂਹ ਆਉਣ ਦੀ ਸੰਭਾਵਨਾ ਬਣੀ ਰਹੇਗੀ। ਬਾਈ ਤਰੀਕ ਨੂੰ ਨਜ਼ਰ ਮਾਰੀਏ ਤਾਂ ਸਾਰਾ ਦਿਨ ਹੀ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋਣ ਦੀ ਸੰਭਾਵਨਾ ਸਾਰਾ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਬਣੀ ਰਹੇਗੀ ਤੇ ਬਾਕੀ ਸਾਰਾ ਦਿਨ ਹੀ ਤੇਜ਼ ਹਨੇਰੀ ਆਉਣ ਦੀ ਸੰਭਾਵਨਾ ਹੋਵੇਗੀ। ਜੇ ਨਜ਼ਰ ਮਾਰੀਏ ਕਿ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ ਤਾਂ ਸੱਤ ਤੋਂ ਲੈ ਕੇ ਨੌ ਵਜੇ ਤੱਕ ਉੱਨੀ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਵੀਹ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ ਉਨਤਾਲੀ ਡਿਗਰੀ ਰਹੇਗਾ। ਇੱਕੀ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ, ਸੈਂਤੀ ਡਿਗਰੀ ਟੈਂਪਰੇਚਰ, ਗਰਮੀ ਦੇ ਵਿੱਚ ਗਿਰਾਵਟ ਹੋਵੇਗੀ। ਬਾਈ ਤਰੀਕ ਨੂੰ ਨਜ਼ਰ ਮਾਰੀਏ ਤਾਂ ਸਵੇਰ ਤੋਂ ਲੈ ਕੇ ਦੁਪਹਿਰ ਦੇ ਇੱਕ ਦੋ ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਦੇ ਨਾਲ ਸਾਰਾ ਦਿਨ ਹੀ ਤੇਜ਼ ਹਨੇਰੀ ਚੱਖਣ ਦੀ ਚੱਲਣ ਦੀ ਸੰਭਾਵਨਾ ਚੱਲਦੀ ਰਹੇਗੀ। ਜ਼ਿਆਦਾ ਹਨੇਰ ਆਉਣ ਦੀ ਸੰਭਾਵਨਾ ਸ਼ਾਮ ਦੇ ਚਾਰ ਪੰਜ ਵਜੇ ਰਹੇਗੀ ਤੇ ਰਾਤ ਦੇ ਟਾਈਮ ਮੋਲੇਦਾਰ ਮੀਂਹ ਪੈਂਦਾ ਰਹੇਗਾ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਨਜ਼ਰ ਮਾਰੀਏ ਤਾਂ ਉੱਨੀ ਤਰੀਕ ਨੂੰ ਛੇ ਸੱਤ ਵਜੇ ਮੀਂਹ ਆਉਣ ਦੀ ਸੰਭਾਵਨਾ ਟੁੱਟਵੇਂ ਇਲਾਕੇ ਦੇ ਵਿੱਚ ਹੋ ਸਕਦੀ ਆ ਤੇ ਰਾਤ ਦੇ ਟਾਈਮ ਵੀ ਹਲਕੀ ਤੋਂ ਦਰਮਿਆਨੀ ਬੂੰਦਾਬਾਂਦੀ ਟੁੱਟਵੇਂ ਇਲਾਕੇ 'ਚ ਹੋ ਸਕਦੀ ਆ। ਵੀਹ ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਦੇ ਨਾਲ ਹਲਕੇ ਤੋਂ ਟਾਵੇਂ ਬੱਦਲ ਦਿਖਾਈ ਦੇ ਸਕਦੇ ਨੇ।
ਇੱਕੀ ਤਰੀਕ ਨੂੰ ਇਸੇ ਤਰ੍ਹਾਂ ਹੀ ਮੌਸਮ ਰਹੇਗਾ ਤੇ ਸ਼ਾਮ ਦੇ ਰਾਤ ਦੇ ਦਸ ਗਿਆਰਾਂ ਵਜੇ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ ਤੇ ਉਸ ਤੋਂ ਬਾਅਦ ਬਾਈ ਤਰੀਕ ਨੂੰ ਮੀਂਹ ਸਵੇਰੇ ਛੇ ਵਜੇ ਤੋਂ ਲੈ ਕੇ ਹੀ ਸ਼ਾਮ ਦੇ ਛੇ ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ। ਨਾਲ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਪੰਜ ਵਜੇ ਤੇਜ਼ ਹਨੇਰੀ ਝੱਖੜ ਪੰਜ ਵਜੇ ਚੱਲਦੇ ਰਹਿਣਗੇ ਤੇ ਰਾਤ ਦੇ ਟਾਈਮ ਵੀ ਮੀਂਹ ਜਾਰੀ ਰਹੇਗਾ। ਹੁਣ ਨਜ਼ਰ ਮਾਰਦੇ ਹਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਉੱਨੀ ਤਰੀਕ ਨੂੰ ਪੰਜ ਛੇ ਵਜੇ ਤੇ ਸੱਤ ਵਜੇ ਮੀਂਹ ਆਉਣ ਦੀ ਸੰਭਾਵਨਾ ਰਹੇਗੀ। ਵੀਹ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਚਾਲੀ ਡਿਗਰੀ ਹੋਵੇਗਾ ਤੇ ਕੜਾਕੇਦਾਰ ਧੁੱਪ ਲੱਗਣ ਦੀ ਸੰਭਾਵਨਾ ਬਣ ਰਹੀ ਆ। ਇੱਕੀ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਬਾਈ ਤਰੀਕ ਨੂੰ ਸਵੇਰੇ ਛੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਰਹੇਗੀ ਤੇ ਨਾਲ ਤੇਜ਼ ਹਨੇਰੀ ਚੱਲਦੀ ਰਹੇਗੀ। ਜ਼ਿਆਦਾ ਝੱਖੜ ਆਉਣ ਦੀ ਸੰਭਾਵਨਾ ਸ਼ਾਮ ਨੂੰ ਚਾਰ ਪੰਜ ਵਜੇ ਰਹੇਗੀ। ਰਾਤ ਦੇ ਟਾਈਮ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਜਾਰੀ ਰਹੇਗੀ। ਗੁਰਦਾਸਪੁਰ ਜ਼ਿਲ੍ਹੇ ਉੱਤੇ ਨਜ਼ਰ ਮਾਰੀਏ ਤਾਂ ਉੱਨੀ ਤਰੀਕ ਰਾਤ ਦੇ ਟਾਈਮ ਮੌਸਮ ਖੁਸ਼ਕ ਰਹੇਗਾ। ਵੀਹ ਤਰੀਕ ਸਾਰਾ ਦਿਨ ਹੀ ਹਲਕੇ ਤੋਂ ਦਰਮਿਆਨੀ ਬੱਦਲਵਾਈ ਬਣੀ ਰਹੇਗੀ ਤੇ ਇੱਕੀ ਤਰੀਕ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਬਾਈ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਦੋ ਤੋਂ ਲੈ ਕੇ ਰਾਤ ਦੇ ਬਾਰਾਂ ਇੱਕ ਵਜੇ ਤੱਕ ਤੇ ਸਾਰੀ ਰਾਤ ਹੀ ਟੁੱਟਵੀਂ ਬਾਰਿਸ਼ ਹੋਣ ਦੀ ਸੰਭਾਵਨਾ ਬਣੀ ਰਹੇਗੀ ਤੇ ਜ਼ਿਆਦਾ ਹਨੇਰੀ ਆਉਣ ਦੀ ਸੰਭਾਵਨਾ ਅੱਠ ਨੌ ਵਜੇ ਰਾਤ ਦੇ ਟਾਈਮ ਹੋਵੇਗੀ। ਪਠਾਨਕੋਟ ਜ਼ਿਲ੍ਹੇ ਉੱਤੇ ਨਜ਼ਰ ਮਾਰੀਏ ਤਾਂ ਵੀਹ ਤਰੀਕ ਨੂੰ ਰਾਤ ਤੋਂ ਲੈ ਕੇ ਅਗਲੀ ਸਵੇਰ ਛੇ ਸੱਤ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਜਾਰੀ ਰਹੇਗੀ ਤੇ ਉਸ ਤੋਂ ਬਾਅਦ ਦਿਨ ਦੇ ਟਾਈਮ ਧੁੱਪ ਲੱਗਣ ਦੀ ਸੰਭਾਵਨਾ ਤੇ ਵੱਧ ਤੋਂ ਵੱਧ ਟੈਂਪਰੇਚਰ ਉਨਤਾਲੀ ਡਿਗਰੀ ਸੈਂਤੀ ਡਿਗਰੀ ਹੋਵੇਗਾ। ਇੱਕੀ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਹੈ ਤੇ ਬਾਈ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਮੋਲੇਧਾਰ ਮੀਂਹ ਤਿੰਨ ਤੋਂ ਲੈ ਕੇ ਸਵੇਰੇ ਤਿੰਨ ਤੋਂ ਲੈ ਕੇ ਦੁਪਹਿਰ ਦੇ ਇੱਕ ਦੋ ਵਜੇ ਤੱਕ ਜਾਰੀ ਰਹੇਗਾ ਤੇ ਉਸ ਤੋਂ ਬਾਅਦ ਵੀ ਹਲਕੇ ਤੋਂ ਟੁੱਟਵੀਂ ਬਾਰਿਸ਼ ਜਾਰੀ ਰਹੇਗੀ। ਜ਼ਿਆਦਾ ਹਨੇਰੀ ਆਉਣ ਦੀ ਸੰਭਾਵਨਾ ਦੁਪਹਿਰ ਦੇ ਇੱਕ ਦੋ ਵਜੇ ਪਠਾਨਕੋਟ ਦੇ ਵਿੱਚ ਹੋਵੇਗੀ ਤੇ ਰਾਤ ਦੇ ਟਾਈਮ ਵੀ ਮੀਂਹ ਜਾਰੀ ਰਹੇਗਾ। ਗਰਮੀ ਦੇ ਵਿੱਚ ਰਾਹਤ ਇਹਨਾਂ ਦੋ ਦਿਨਾਂ ਇੱਕੀ ਤਰੀਕ ਤੇ ਜ਼ਿਆਦਾਤਰ ਬਾਈ ਤਰੀਕ ਦੇ ਵਿੱਚ ਪੰਜਾਬ ਦੇ ਇਲਾਕਿਆਂ ਦੇ ਵਿੱਚ ਰਹੇਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਰੂਰ ਸ਼ੇਅਰ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।